ਮਿੱਤਰੋ, ਰਣੀਏ ਆਲੇ ਦੇਵਰਾਜ ਦਾ DNA qualified ਬਛੇਰਾ ਲਿਆਂਦਾ ਬਾਬਾ ਫਾਰਮ ਖਾਈ ਵਾਲਿਆਂ ਨੇ, ਜਿਨ੍ਹਾਂ ਦੇ ਕੋਲੇ ਪਹਿਲਾਂ ਵੀ ਚੈਂਪੀਅਨ ਸ਼ੋਅ ਵਿਨਰ ਪੰਜ ਕਲਿਆਣਾ ਮਾਰਵਾੜੀ ਘੋੜਾ ਗਾ ਸਿਤਾਰ, ਜਿਹੜਾ ਅਲੀ ਕਿਰਲਗੜ੍ਹ ਵਾਲੀ ਲਾਈਨ ਦਾ। ਤੇ ਬਾਈ ਪਿੰਕੇ ਵਰਗੇ ਕਹਿੰਦੇ ਯਾਰ ਹੁਣ ਅਸੀਂ ਅਲੀਸ਼ਾਨ ਲਾਈਨ ਕੰਨੀ ਵੀ ਮਾੜੀ ਜਿਹੀ ਹੱਥ ਅਜ਼ਮਾਈ ਕਰਨੀ ਆ। ਸੋ ਤਾਂ ਕਰਕੇ ਇਹਨਾਂ ਨੇ ਆਹ ਬਛੇਰਾ ਲੈ ਆਂਦਾ ਸਟੱਡ ਸਰਵਿਸ ਦੇਣ ਵਾਸਤੇ। ਇਹਦੇ ਕੰਨੀ ਯਾਰ ਤੁਸੀਂ ਨਿਗਾਹ ਮਾਰੋ, ਇਹਦੀ ਮਾਂ ਵੀ ਕੋਈ ਮਾੜੀ ਮੋਟੀ ਘੋੜੀ ਨਹੀਂ ਹੈਗੀ, 62.5 ਇੰਚ ਹਾਈਟ ਦੀ ਘੋੜੀ ਆ ਰਤਨਾਕਰ ਲਾਈਨ ਦੀ। ਸੋ ਤੁਸੀਂ ਹੁਣ ਆਪ ਹੀ ਜੱਜਮੈਂਟ ਕਰ ਲਓ ਵੀ ਇੱਕ ਪਾਸੇ ਤਾਂ ਅਲੀਸ਼ਾਨ ਲਾਈਨ ਆ ਗਈ ਤੇ ਦੂਜੇ ਪਾਸੇ ਰਤਨਾਕਰ ਲਾਈਨ ਆ ਗਈ, ਜਿਹੜੀ ਆਪਦੇ ਰੰਗ ਕਰਕੇ ਤੇ ਖੂਬਸੂਰਤੀ ਕਰਕੇ ਮੰਨੀ ਗਈ ਆ। ਸੋ ਰਿਜ਼ਲਟ ਤਾਂ ਆਪਾਂ ਨੂੰ ਪਤਾ ਵੀ ਚੰਗੇ ਆਉਣੇ ਹੀ ਆਉਣੇ ਆ। ਤੇ ਬਾਕੀ ਬਾਈ ਜਮਾ ਸਿਰਾ ਲਾਇਆ ਪਿਆ ਕੰਮ। ਇਹਦੇ ਰੰਗ ਕੰਨੀ ਤੁਸੀਂ ਨਿਗਾਹ ਮਾਰੋ, ਜਿਵੇਂ ਕੋਈ ਕਾਲਾ ਨਾਗ ਤੁਰਿਆ ਫਿਰਦਾ ਹੁੰਦਾ ਨਾ ਧੁੱਪ ਦੇ ਵਿੱਚ ਮੇਲਦਾ, ਇਹੋ ਜਿਹਾ ਰੰਗ ਆ ਇਹਦਾ, ਜਮਾ ਪਿਓਰ ਜੈਡ ਬਲੈਕ ਕਾਲਾ ਪੂਰਾ ਐਨ। ਤੇ ਬਾਕੀ ਮਾਰਕਿੰਗ ਇਹਦੀ ਬਹੁਤ ਸੋਹਣੀ ਆ, ਮੱਥੇ ਤੇ ਪਟਾ ਗਾ, ਪਿਛਲੇ ਦੋ ਪੈਰ ਚਿੱਟੇ ਆ, ਉਮਰ ਹਾਲੇ ਇਹਦੀ 34-35 ਕੁ ਮਹੀਨੇ ਹੋਈ ਆ ਤੇ ਕੱਦ ਕਾਠ ਬਹੁਤ ਚੰਗਾ ਕਰ ਗਿਆ। ਦੇਖਣ ਨੂੰ ਤੁਹਾਨੂੰ ਐਂ ਲੱਗੂ ਵੀ ਜਿਵੇਂ ਕੋਈ 6-7 ਸਾਲਾਂ ਦਾ ਘੋੜਾ ਤਿਆਰ ਹੋਇਆ ਵਿਆ ਹੁੰਦਾ, ਉਹੇ ਜਿਹਾ ਖੜਾ ਹੋਵੇ ਸਾਹਮਣੇ। ਤੇ ਹੈ ਹਾਲੇ ਇਹ ਬਛੇਰਾ ਹੀ ਆ, ਦੋ ਦੰਦ ਹਲੇ ਇਹਦੀ ਉਮਰ ਹੋਈ ਆ। ਤੇ ਬਾਈ ਵਰਗੇ ਕਹਿੰਦੇ ਹੁਣ ਆਪਾਂ ਇਹਦੀ ਸਟੱਡ ਸਰਵਿਸ ਚਾਲੂ ਕਰਤੀ, ਨਾਂ ਬਾਈਆਂ ਨੇ ਇਹਦਾ ਮਹਿਰਾਬ ਰੱਖਿਆ ਗਾ। ਸੋ ਨੰਬਰ ਤੁਸੀਂ ਨੋਟ ਕਰ ਲਓ ਪਿੰਕੇ ਦਾ, ਖਾਈ ਵਾਲੇ ਦਾ। ਤੇ ਬਾਕੀ ਜਿਹੜੀ ਗੱਲਬਾਤ ਆ ਵੀ ਬੱਚਾ ਇਹ ਪਹਿਲਾਂ ਬਰੀਡ ਕਿੱਥੇ ਹੋਇਆ, ਕਿੱਥੋਂ ਕਿੱਥੋਂ ਵਿਕ ਕੇ ਕਿਵੇਂ ਕਿਵੇਂ ਤੁਰਿਆ ਇਹ ਫਾਰਮਾਂ ਤੋਂ, ਤੇ ਆਖਰਕਾਰ ਹੁਣ ਇਹ ਬਾਬਾ ਫਾਰਮ ਖਾਈ ਪਿੰਡ ਆ ਗਿਆ। ਸੋ ਸਾਰੀ ਗੱਲਬਾਤ ਆਪਾਂ ਪਿੰਕੇ ਦੇ ਨਾਲ ਕਰਦੇ ਆਂ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਜੋ ਫਿਰ ਕਰਦੇ ਆਂ ਗੱਲਬਾਤ ਪਿੰਕੇ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਖਾਈ, ਖਾਈ ਪਿੰਡ ਆ। ਖਾਈ ਪਿੰਡ ਦੇ ਨਾਂ ਤੋਂ ਤੁਸੀਂ ਪਛਾਣ ਹੀ ਗਏ ਹੋਵੋਗੇ, ਆਪਣੇ ਨਾਲ ਭਰਾ ਬੈਠੇ ਆ। ਪਹਿਲਾਂ ਵੀ ਆਪਾਂ ਇਹਨਾਂ ਦੀ ਇੱਕ ਵੀਡੀਓ ਕੀਤੀ ਆ। ਬਾਬਾ ਫਾਰਮ ਦੇ ਉੱਤੇ ਬੈਠੇ ਆ ਅੱਜ ਆਪਾਂ, ਜਿੱਥੇ ਸਿਤਾਰ ਘੋੜਾ ਗਾ। ਇਹਨਾਂ ਨੂੰ ਸਿਤਾਰ ਵਾਲੇ ਵੀ ਕਹਿ ਦਿੰਦੇ ਆ, ਬਾਬਾ ਫਾਰਮ ਵਾਲੇ ਵੀ ਕਹਿ ਦਿੰਦੇ ਆ। ਸੋ ਕਾਫੀ ਨਾਮਾਂ ਦੇ ਨਾਲ ਇਹਨਾਂ ਨੂੰ ਜਾਣਿਆ ਜਾਂਦਾ। ਇੱਕ ਦੋ ਪੇਜ ਵੀ ਇਹਨਾਂ ਨਾਮਾਂ ਦੇ ਉੱਤੇ ਬਾਈ ਹੋਰਾਂ ਦੇ ਇੰਸਟਾਗ੍ਰਾਮ ਦੇ ਉੱਤੇ ਬਣੇ ਵੇ ਆ। ਸੋ ਇੱਕ ਖੁਸ਼ੀ ਦੀ ਗੱਲ ਤੁਹਾਨੂੰ ਆਪਾਂ ਇਹ ਦੱਸਣੀ ਆ ਵੀ ਪਹਿਲਾਂ ਜਿਵੇਂ ਸਿਤਾਰ ਪੰਜ ਕਲਿਆਣਾ ਮਾਰਵਾੜੀ ਘੋੜਾ ਇੱਥੇ ਸ਼ੋਅ ਵਿਨਰ ਚੈਂਪੀਅਨ ਘੋੜਾ ਇੱਥੇ ਸਟੱਡ ਸਰਵਿਸ ਵਾਸਤੇ ਬਾਬਾ ਫਾਰਮ ਦੇ ਉੱਤੇ ਅਵੇਲੇਬਲ ਆਗਾ। ਤੇ ਬਾਈ ਹੋਣਾਂ ਨੇ ਇੱਕ ਹੋਰ ਮਾਰਵਾੜੀ ਘੋੜਾ ਲਿਆਂਦਾ ਪਿੱਛੇ ਜੇ, ਉਹਦੀ ਵੀਡੀਓ ਕੀਤੀ ਅੱਜ ਆਪਾਂ।
ਉਹਦੀ ਸਾਰੀ ਜਿਹੜੀ ਲਾਈਨ ਕਨਫਰਮੇਸ਼ਨ ਆ, ਮਾਂ-ਬਾਪ ਵਾਲੇ ਪਾਸੇ ਤੋਂ ਕੀ ਖਾਨਦਾਨ ਆ, ਉਹ ਸਾਰਾ ਕੁਝ ਤੁਹਾਨੂੰ ਆਪਾਂ ਕਲੀਅਰ ਕਰਾਂਗੇ। ਬਹੁਤ ਜ਼ਿਆਦਾ ਚੰਗਾ ਮਾਰਵਾੜੀ ਘੋੜਾ ਦੋਸਤੋ, ਅਲੀਸ਼ਾਨ ਲਾਈਨ ਦੇ ਵਿੱਚੋਂ। ਤੇ ਨਾਲ ਆਪਣੇ ਇਧਰਲੇ ਪਾਸੇ ਬਾਈ ਪਿੰਕਾ ਬੈਠਾ ਹੈਗਾ, ਇੱਧਰ ਬਾਈ ਬਿੱਲਾ ਬੈਠਾ, ਬਾਈ ਬਿੱਟੂ ਬੈਠਾ ਤੇ ਇੱਧਰ ਨਾਲ ਦੂਜੇ ਭਰਾ ਬੈਠੇ ਆ ਜਿਹੜੇ, ਤੇ ਬਾਈ ਪਿੰਕਾ ਇਹਨਾਂ ਬਾਰੇ ਆਪਾਂ ਨੂੰ ਇੰਟਰੋਡਿਊਸ ਕਰਾਊਗਾ। ਤੇ ਦੋਸਤੋ, ਸਾਰਾ ਤੁਹਾਨੂੰ ਪ੍ਰੋਪਰ ਐਡਰੈਸ ਦੱਸਦੇ ਆ ਜਿਹੜਾ ਇਹ ਪਿੰਡ ਆ ਖਾਈ, ਤੇ ਇਹ ਸਲਾਬਤਪੁਰੇ ਤੋਂ ਵੀ ਇੱਧਰ ਨੂੰ ਜਿਹੜੀ ਸੜਕ ਆਉਂਦੀ ਹੈਗੀ, ਬਾਘੇ ਪੁਰਾਣੇ ਨੂੰ ਸੜਕ ਆਉਂਦੀ ਆ ਜਿਹੜੀ, ਇਸ ਰੋਡ ਦੇ ਉੱਤੇ ਪਿੰਡ ਪੈ ਜਾਂਦਾ ਹੈਗਾ। ਪਿੰਡ ਆ ਜਿਹੜੇ ਨਾਲ ਲੱਗਵੇਂ ਇੱਥੇ ਕਾਂਗੜ, ਦੀਨਾ ਤੇ ਉਦੋਂ ਬਾਅਦ ਆ ਜਾਂਦਾ ਖਾਈ, ਤੀਜਾ ਪਿੰਡ ਜੇ ਆਪਾਂ ਸਲਾਬਤਪੁਰੇ ਵਾਲੇ ਪਾਸਿਓਂ ਆਈਏ। ਸੋ ਸਟੱਡ ਸਰਵਿਸ ਇਹਦੀ ਘੋੜੇ ਦੀ ਓਪਨ ਕੀਤੀ ਆ। ਬਾਈ ਪਿੰਕੇ ਨੂੰ ਆਪਾਂ ਪੁੱਛਦੇ ਆਂ ਵੀ ਕਿੱਥੋਂ ਘੋੜਾ ਖਰੀਦਿਆ, ਸਾਰੀ ਗੱਲਬਾਤ ਬਾਈ ਪਿੰਕਾ ਆਪਾਂ ਨੂੰ ਕਲੀਅਰ ਕਰੂਗਾ। ਸਤਿ ਸ਼੍ਰੀ ਅਕਾਲ ਬਾਈ ਪਿੰਕੇ।
ਸਤਿ ਸ਼੍ਰੀ ਅਕਾਲ ਬੇਅੰਤ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਫਾਰਮ ਤੇ ਆਉਣ ਦਾ।
ਧੰਨਵਾਦ ਵੀਰੇ ਤੁਹਾਡਾ ਵੀ ਸਾਰੇ ਭਰਾਵਾਂ ਦਾ।
ਹਾਂਜੀ ਬਾਈ।
ਤੇ ਇਧਰਲੇ ਪਾਸੇ ਆਪਣੇ ਨਾਲ ਭਰਾ ਬੈਠੇ, ਇਹਨਾਂ ਬਾਰੇ ਦੱਸ।
ਆ ਵੀਰੇ ਅਮਨਾ ਭਰਾ ਏ ਆਪਣਾ, ਪਿੰਡੋਂ ਹੀ ਆ ਮੁੰਡਾ, ਉਹ ਮਣੀ ਆ ਮੁੰਡਾ ਝੰਡਿਆਣੇ ਤੋਂ ਭਰਾ ਆਪਣਾ। ਇਹਨਾਂ ਭਰਾਵਾਂ ਦਾ, ਬਿੱਲਾ ਦੱਸ ਹੀ ਦਿੱਤਾ ਤੁਸੀਂ।
ਇੱਧਰ ਬਿੱਟੂ ਆ।
ਹਾਂ, ਬਿੱਟੂ ਆ ਗਿਆ।
ਠੀਕ ਆ ਬਾਈ।
ਇਹਨਾਂ ਦਾ ਬਹੁਤ ਸਹਿਯੋਗ ਆ ਬਾਈ ਆਪਾਂ ਨੂੰ।
ਠੀਕ ਆ ਬਾਈ।
ਭਰਾਵਾਂ ਦਾ।
ਪਿੰਕੇ, ਸਭ ਤੋਂ ਪਹਿਲਾਂ ਤਾਂ ਬਾਈ ਤੁਹਾਨੂੰ ਵਧਾਈਆਂ ਜਿਹੜਾ ਆਪਣੇ ਫਾਰਮ ਦੇ ਉੱਤੇ ਇੱਕ ਹੋਰ ਨਵਾਂ ਮਾਰਵਾੜੀ ਘੋੜਾ ਆਇਆ।
ਹਾਂਜੀ ਬਾਈ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਧੰਨਵਾਦ ਬਾਈ ਬੇਅੰਤ ਜੀ।
ਤੇ ਪਹਿਲਾਂ ਤਾਂ ਨਾ ਆਪਣੇ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਿਓ, ਲੋਕੇਸ਼ਨ ਵੈਰੀਫਾਈ ਕਰ ਦਿਓ ਮਾੜੀ ਜੀ।
ਬਾਈ ਆਪਣਾ ਪਿੰਡ ਬਰਨਾਲਾ ਸਾਈਡ ਤੋਂ ਰਹਿ ਜਾਂਦਾ 35 ਕੁ ਕਿਲੋਮੀਟਰ ਬਰਨਾਲੇ ਤੋਂ।
ਠੀਕ ਆ।
ਮੋਗੇ ਤੋਂ 40 ਕੁ ਰਹਿ ਜਾਂਦਾ ਵਾ। ਬਠਿੰਡੇ ਤੋਂ 55 ਕੁ ਰਹਿ, ਸੈਂਟਰ ਜਿਹੇ ਚ ਬੈਠੇ ਆ ਬਾਈ ਆਪਾਂ।
ਠੀਕ ਆ ਬਾਈ।
ਹਾਂਜੀ।
ਉਨੀ ਕੁ ਬਾਟ ਹੀ ਪੈ ਜਾਂਦਾ ਤਿੰਨਾਂ ਚਾਰੇ ਪਾਸਿਆਂ ਤੋਂ।
ਹਾਂਜੀ,
ਠੀਕ ਆ ਬਾਈ। ਤੇ ਨਾਲ ਜਿਵੇਂ ਪਿੰਡ ਮੈਂ ਦੱਸਿਆ ਭਰਾਵਾਂ ਨੂੰ, ਪਿੱਛੇ ਤੋਂ ਉੱਧਰ ਕਾਂਗੜ ਤੇ ਦੀਨਾ ਨਾਲ।
ਹਾਂਜੀ ਹਾਂਜੀ ਇੱਧਰ ਪੱਤੋ ਆ ਗਿਆ ਵੀਰੇ।
ਇੱਧਰ ਪੱਤੋ ਆ ਗਿਆ।
ਨਿਹਾਲ ਸਿੰਘ ਵਾਲਾ ਸ਼ਹਿਰ ਲੱਗਦਾ ਆਪਾਂ ਨੂੰ। ਹਾਂਜੀ, ਬਾਘੇ ਪੁਰਾਣੇ ਤੋਂ 20-22 ਕਿਲੋਮੀਟਰ ਰਹਿ ਜਾਂਦਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਜੇ ਹੁਣ ਆਪਾਂ ਗੱਲਬਾਤ ਕਰੀਏ ਘੋੜੇ ਬਾਰੇ, ਨਵਾਂ ਘੋੜਾ ਜਿਹੜਾ ਆਪਾਂ ਫਾਰਮ ਦੇ ਉੱਤੇ ਲਿਆਂਦਾ, ਇਹਦੇ ਬਾਰੇ ਦੱਸੋ ਬਾਈ, ਕਿਹੜੀ ਬਲੱਡ ਲਾਈਨ ਆ ਇਹਦੀ ਮਾਂ-ਬਾਪ ਵਾਲੇ ਪਾਸਿਓਂ ਤੇ ਕਿਵੇਂ ਤੁਹਾਡਾ ਵਿਚਾਰ ਬਣਿਆ ਸੀ ਇਹ ਘੋੜਾ ਲਿਆਉਣ ਦਾ?
ਇਹ ਬਾਈ ਇਹ ਦੇਵਰਾਜ ਰਣੀਏ ਦਾ ਬੱਚਾ ਜੀ। ਤੇ ਮਾਂ ਇਹਦੀ ਰਤਨਾਕਰ ਦੀ ਆ ਬਾਈ।
ਅੱਛਾ।
ਇਹ ਰੋਹਿਤ ਟੰਡਨ ਕੋਲੇ ਬਰੀਡ ਹੋਇਆ ਵੀਰੇ ਘਰੇ। ਤੇ ਉਹਦੇ ਤੋਂ ਬਾਈ ਗੁਜਰਾਜ ਸੰਧੂ ਲਿਆਇਆ ਸੀ, ਤਾਜ ਸੰਧੂ, ਗੁਜਰਾਜ ਘੋੜੇ ਵਾਲੇ।
ਠੀਕ ਹੈ।
ਉਹਦੇ ਤੋਂ ਗਾਂਹ ਲਾਡੀ ਸੇਖੋਂ ਰਣੀਏ ਵਾਲੇ ਲਿਆਏ ਸੀ। ਰਣੀਏ ਵਾਲੇ ਲਾਡੀ ਬਾਈ ਨੇ ਆਪਾਂ ਨੂੰ ਗਿਫਟ ਦਿੱਤਾ ਜੀ ਇਹ।
ਠੀਕ ਹੈ।
ਹਾਂਜੀ ਬਾਈ।
ਠੀਕ ਹੈ। ਪਿੰਕੇ ਬਾਈ, ਜਿਵੇਂ ਆਪਣੇ ਫਾਰਮ ਦੇ ਉੱਤੇ ਦੇਖੋ ਪਹਿਲਾਂ ਵੀ ਸ਼ੋਅ ਵਿਨਰ ਚੈਂਪੀਅਨ ਘੋੜਾ ਸਿਤਾਰ ਖੜਾ ਹਨਾ?
ਹਾਂਜੀ ਬਾਈ, ਹਾਂਜੀ।
ਤੇ ਉਹ ਆਪਾਂ ਮੇਰਾ ਖਿਆਲ ਆ ਪਿਛਲੇ ਸਾਲ ਹੀ ਲਿਆਂਦਾ ਹਨਾ?
ਹਾਂਜੀ ਬਾਈ, ਪਿਛਲੇ
ਲਾਸਟ ਈਅਰ ਲਿਆਂਦਾ, ਇੱਕ ਸਾਲ ਹੀ ਹੋਣ ਵਾਲਾ ਹੋਊ, ਹੁਣ ਮੂਹਰੇ ਹੋਊਗਾ ਜੇ ਪੂਰਾ ਹੋਇਆ।
ਜੁਲਾਈ ਨੂੰ ਹੋ ਜੂ ਬਾਈ।
ਜੁਲਾਈ ਚ ਹੋ ਜੂ, ਜੁਲਾਈ ਚ ਲਿਆਂਦਾ। ਫਿਰ ਤੁਹਾਡਾ ਵਿਚਾਰ ਕਿਵੇਂ ਬਣਿਆ ਵੀ ਇੱਕ ਹੋਰ ਮਾਰਵਾੜੀ ਘੋੜਾ ਲੈਣਾ ਆਪਾਂ?
ਬਸ ਵੀਰੇ ਯਾਰ, ਦੇਖਦੇ ਫਿਰਦੇ ਸੀ ਜਾਨਵਰ। ਬਾਕੀ ਬਾਬਾ ਅਵਤਾਰ ਜੀ ਜੌਰਜੀਆਂ ਵਾਲੇ, ਉਹਨਾਂ ਦਾ ਬਹੁਤ ਜ਼ਿਆਦਾ ਸੰਯੋਗ ਆ।
ਅੱਛਾ।
ਤੇ ਬਾਬਾ ਜਗਦੇਵ ਮੁਨੀ ਜੀ। ਬਸ ਐਂ ਤੁਰਦੇ ਫਿਰਦਿਆਂ ਦਾ ਬਾਈ ਵਿਚਾਰ ਜਿਹਾ ਬਣ ਗਿਆ ਬਾਈ, ਤਾਂ ਸੰਧੂ ਕੋਲੇ ਦੇਖ ਕੇ ਆਏ ਸੀ ਇਹਨੂੰ ਆਪਾਂ।
ਠੀਕ ਆ।
ਤੇ ਉਹ ਲਾਡੀ ਬਾਈ ਨੇ ਲੈ ਲਿਆ ਸੀ ਉੱਥੋਂ, ਤੇ ਉੱਥੋਂ ਲਾਡੀ ਤੋਂ ਆਪਾਂ ਲੈ ਲਿਆ ਜੀ ਤਾਂ।
ਠੀਕ ਆ ਬਾਈ। ਤੇ ਜਿਵੇਂ ਤੁਸੀਂ ਦੱਸਿਆ ਜੇ ਬਰੀਡ ਇਹ ਰੋਹਿਤ
ਟੰਡਨ ਕੋਲੇ ਹੋਇਆ। ਹਾਂਜੀ, ਇਹਦੀ ਮਾਂ ਬਹੁਤ ਵੱਡੀ ਘੋੜੀ ਆ ਬਾਈ।
ਹਾਂ।
62.5 ਇੰਚ ਦੀ ਘੋੜੀ ਆ, ਰਤਨਾਕਰ ਦੀ ਹੈ ਇਹਦੀ ਮਾਂ ਆਪ।
ਠੀਕ ਆ।
ਹਾਂਜੀ। ਆਪ ਇਹ ਦੇਵਰਾਜ ਦਾ DNA confirm ਆ ਬਾਈ।
DNA ਕਰਵਾਤਾ?
ਹਾਂਜੀ, ਹਾਂਜੀ ਬਾਈ।
ਠੀਕ ਆ ਬਾਈ। ਤੇ ਜਿਹੜੀ ਮਾਂ ਇਹਦੀ ਤੁਸੀਂ ਦੱਸਿਆ ਰਤਨਾਕਰ ਦੀ ਡਾਇਰੈਕਟ ਆ, ਉਹ ਬਾਈ ਹੋਰਾਂ ਦੇ ਫਾਰਮ ਤੇ ਉੱਥੇ?
ਹਾਂਜੀ, ਹੈਗੀ ਆ, ਹੁਣ ਮੌਜੂਦ ਆ ਜੀ।
ਕੋਲੇ ਹੈਗੀ ਆ?
ਹਾਂਜੀ ਬਾਈ, ਹਾਂਜੀ।
ਠੀਕ ਆ ਬਾਈ। ਤੇ ਜਾਣੀ ਦੀ ਪਿੱਛੇ ਤੋਂ ਸਾਰਾ ਖਾਨਦਾਨ ਦੇਖ ਕੇ, ਬੈਕਗ੍ਰਾਉਂਡ ਫੇਰ ਹੀ ਤੁਸੀਂ ਘੋੜਾ ਲਿਆ ਹਨਾ?
ਬਿਲਕੁਲ ਹਾਂਜੀ ਬਾਈ।
ਤੇ ਬਾਈ ਲਾਡੀ ਕੋਲੇ ਆਏ ਨੂੰ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ?
ਲਾਡੀ ਕੋਲੇ ਤਾਂ ਆਇਆ ਹੀ ਸੀ ਬਾਈ ਬਸ।
ਅੱਛਾ, ਕੁਛ ਕੁ ਦਿਨ ਹੀ ਰੱਖਿਆ ਬਸ?
ਦੋ ਤਿੰਨ ਕੁ ਦਿਨ ਹੀ ਰਿਹਾ ਵਾ। ਉੱਥੋਂ ਫਿਰ ਆਪਾਂ ਲੈ ਲਿਆ ਸੀਗਾ ਜੀ।
ਠੀਕ ਆ।
ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਹੁਣ ਫੀਸ ਫੂਸ ਇਹਦੀ ਕੀ ਰੱਖਤੀ?
ਫੀਸ ਬਾਈ ਇਹਦੀ 51,000 ਰੱਖੀ ਹੈ ਜੀ।
51,000।
ਹਾਂਜੀ ਬਾਈ।
ਉਮਰ ਕਿੰਨੀ ਕਰ ਗਿਆ ਘੋੜਾ?
ਉਮਰ ਬਾਈ 33 ਕੁ ਮਹੀਨਿਆਂ ਦਾ ਹੋ ਗਿਆ ਜੀ।
ਕੱਦ ਚ ਕਿੰਨਾ ਹੋ ਗਿਆ?
ਕੱਦ ਚ 65 ਇੰਚ ਹੋ ਗਿਆ ਬਾਈ।
ਠੀਕ ਆ, ਠੀਕ।
ਪੰਜ ਸ਼ੋਅ ਜਿੱਤ ਗਿਆ ਬਾਈ ਇਹ।
ਅੱਛਾ, ਪਹਿਲਾਂ
ਹਾਂਜੀ, ਦੋ ਸ਼ੋਅ ਉੱਥੇ ਜਿੱਤਿਆ ਬਾਈ, ਤਿੰਨ ਆਪਾਂ ਲਾਇਆ ਸੀ ਬਾਈ।
ਅੱਛਾ।
ਹਾਂਜੀ।
ਦੋ ਫਿਰ ਬਾਈ ਉਹਦੇ ਕੋਲੇ, ਤਾਜ ਕੋਲੇ?
ਹਾਂ, ਤਾਜ ਸੰਧੂ ਕੋਲੇ ਜੀ।
ਠੀਕ ਆ।
ਫਰੀਦਕੋਟ ਜਿੱਤਿਆ ਸੀ ਜੀ।
ਹਾਂ।
ਤੇ ਬੱਦੋਵਾਲ ਜਿੱਤਿਆ ਜੀ।
ਠੀਕ ਆ।
ਹਾਂਜੀ।
ਉਦੋਂ ਬਾਈ ਫਿਰ ਮੇਰਾ ਖਿਆਲ ਆ ਹੁਣ ਜਿਵੇਂ ਤੁਸੀਂ ਉਮਰ ਦੱਸੀ ਆ, ਉਦੋਂ ਦੁੱਧ ਦੰਦ ਕੈਟਾਗਰੀ ਚ ਪਾਇਆ ਹੋਊ ਬਾਈ ਨੇ?
ਮਿਲਕ
ਟੀਥ ਕੈਟਾਗਰੀ ਦੇ ਵਿੱਚ।
ਹਾਂਜੀ ਬਾਈ।
ਠੀਕ ਆ। ਤੇ ਉਸ ਤੋਂ ਬਾਅਦ ਰਿਜ਼ਲਟ ਬਾਈ ਹੋਣਾਂ ਨੇ ਉੱਥੇ ਸਟੱਡ ਸਰਵਿਸ ਤਾਂ ਉੱਥੇ ਤੱਕ ਹੀ ਦੇਣੀ ਸੀ, ਬਾਅਦ ਦੇ ਵਿੱਚ ਹੁਣ ਦੋ ਦੰਦ ਹੋਇਆ ਹੋਇਆ?
ਹਾਂਜੀ, ਹੁਣ ਕੀਤਾ ਜੀ ਓਪਨ ਆਪਾਂ 14-15 ਘੋੜੀਆਂ ਮੇਟ ਕਰਾ ਤੀਆਂ ਜੀ।
ਠੀਕ ਆ।
ਹਾਂਜੀ ਬਾਈ।
ਉਮਰ ਜਿਵੇਂ ਤੁਸੀਂ ਦੱਸਿਆ ਇਹਦੀ 3 ਸਾਲਾਂ ਤੋਂ ਘੱਟ ਆ?
ਹਾਂਜੀ ਬਾਈ, 3 ਸਾਲਾਂ ਤੋਂ ਘੱਟ ਆ।
ਠੀਕ ਆ।
36 ਕੁ ਮਹੀਨਿਆਂ ਦਾ ਜਾ ਕੇ 3 ਸਾਲ ਦਾ ਹੋ ਜੂ।
ਹਾਂ।
ਹਾਂਜੀ।
ਤੇ ਮੰਨ ਲਓ ਵੀ ਹਜੇ 2-3 ਮਹੀਨੇ ਘੱਟ ਆ।
ਹਾਂਜੀ ਬਾਈ, ਹਾਂਜੀ।
ਠੀਕ ਆ, 32-33 ਮਹੀਨੇ ਉਮਰ।
ਹਾਂਜੀ, ਹਾਂਜੀ ਬਾਈ।
ਠੀਕ ਆ ਬਾਈ। ਤੇ ਬਾਕੀ ਮਾਰਕਿੰਗ ਦੇਖੀਏ ਜੇ ਆਪਾਂ, ਮੱਥੇ ਤੇ ਬਲੇਜ ਆ ਇਹਦੇ, ਹਨਾ
ਹਾਂਜੀ ਬਾਈ, ਦੋ ਪੈਰ ਚਿੱਟੇ ਆ ਮਗਰਲੇ।
ਪਿਛਲੇ ਦੋ ਪੈਰ ਚਿੱਟੇ ਆ। ਬਾਕੀ ਬਣਤਰਾਂ ਦਾ ਚੰਗਾ, ਸ਼ੋਅ ਬਹੁਤ ਕਰਦਾ।
ਹਾਂਜੀ ਬਾਈ, ਹਾਂਜੀ।
ਤੇ ਜੇ ਆਪਾਂ ਚਲੋ ਵੈਸੇ ਤਾਂ ਦੋਨੇ ਘੋੜੇ ਹੀ ਬਹੁਤ ਜ਼ਿਆਦਾ ਚੰਗੇ ਆ।
ਹਾਂਜੀ ਬਾਈ।
ਕਈ ਵਾਰ ਹੁਣ ਬਿੱਲੇ ਬਾਈ, ਜਿਵੇਂ ਆਪਾਂ ਦੇਖਦੇ ਆਂ ਫਾਰਮ ਦੇ ਉੱਤੇ ਆਪਣੇ ਕੋਲੇ ਹੁਣ ਦੋ ਘੋੜੇ ਖੜੇ ਆ ਹਨਾ, ਚਲੋ ਲਾਈਨ ਦੋਨਾਂ ਦੀ ਵੱਖੋ ਵੱਖਰੀ ਹੋ ਗਈ, ਇੱਕ ਗੱਲ ਤਾਂ ਜਿਹੜੀ ਆਪਾਂ ਦੇਖਦੇ ਆਂ। ਤੇ ਬਾਕੀ ਜੇ ਆਪਾਂ ਚੁਆਇਸ ਦੇ ਤੌਰ ਤੇ ਦੇਖੀਏ ਵੀ ਦੋਨਾਂ ਘੋੜਿਆਂ ਦਾ ਤੁਸੀਂ ਆਪਸ ਵਿੱਚ ਕੀ ਫਰਕ ਸਮਝਦੇ ਹੋ?
ਅੱਡੋ ਅੱਡ ਆ ਬਾਈ ਯਾਰ ਸਿਸਟਮ। ਕਿਸੇ ਨੂੰ ਕੁਛ ਚੰਗਾ ਲੱਗਦਾ, ਕਿਸੇ ਨੂੰ ਕੁਛ, ਹਨਾ। ਸਿਸਟਮ ਆਏਂ ਆ ਵੀ ਹੁਣ ਲੋਕ ਅਲੀਸ਼ਾਨ ਲਾਈਨ ਮਗਰ ਬਹੁਤ ਤੁਰੇ ਫਿਰਦੇ ਆ ਬਾਈ। ਪਰ ਆਪਾਂ ਆਖਿਆ ਵੀ ਵੱਖ ਜਿਹਾ ਕਰ ਲਾਂਗੇ ਕੁਛ, ਸਿਤਾਰ ਤਾਂ ਆਪਾਂ ਵੱਖ ਹੀ ਹੋ ਗਿਆ ਨਾ ਜੀ।
ਲਾਈਨ ਵੱਖਰੀ ਹੋ ਗਈ।
ਪੰਜਾਬ ਦੀ ਹੁਣ ਰਲਦਾ ਮਿਲਦਾ ਜਿਹਾ ਹੋ ਗਿਆ ਟੇਸਟ।
ਮੰਨ ਲਓ ਵੀ ਐ ਇੰਨੇ ਨਾਲ ਜਿਹੜਾ ਜਿਵੇਂ ਆਸੇ-ਪਾਸੇ ਤੋਂ ਏਰੀਏ ਦੇ ਵਿੱਚ ਜਾਂ ਬਾਹਰੋਂ ਵੀ ਘੋੜੀਆਂ ਮਿਲਣੀਆਂ ਨੇ, ਵੀ ਮੰਨ ਲਓ ਬੰਦਿਆਂ ਨੂੰ ਚੁਆਇਸ ਹੋ ਜੂ, ਕਈ ਵਾਰੀ ਉਸ ਲਾਈਨ ਦੀਆਂ ਘੋੜੀਆਂ ਹੁੰਦੀਆਂ ਨੇ ਤਾਂ ਬੰਦਾ ਬਦਲ ਕੇ ਮਿਲਾ ਲੈਂਦਾ, ਇਹ ਚੀਜ਼ ਦਾ ਫਾਇਦਾ।
ਨਾਰਾਜ਼ ਨਹੀਂ ਹੁੰਦਾ ਬਾਈ। ਘੋੜੇ ਆਪਣੇ ਕੋਲੇ ਚਾਰ ਹੋ ਗਏ।
ਹਾਂ,
ਦੂਜੇ ਜੀਰੇ ਵਾਲੇ ਫਾਰਮ ਤੇ ਖੜੇ ਆ ਦੋ, ਉਹ ਫਤਿਹ ਵੀਰ ਖੜਾ ਏ।
ਠੀਕ ਆ।
ਉਹ ਉੱਥੇ ਜੀਰੇ ਵਾਲੇ ਫਾਰਮ ਤੇ ਆਪਣੇ ਤੇ।
ਠੀਕ ਆ, ਜਿਹੜਾ ਆਪਾਂ ਮੱਜੂ ਕੇ ਲਾਈਨ ਦਾ ਪਹਿਲਾਂ ਫਿਲਮਾਇਆ ਸੀ ਨੀਲਾ ਇੱਕ ਰੰਗਾ, ਫਤਿਹ ਦਾ ਬੱਚਾ।
ਹਾਂ, ਆਪਾਂ ਪਹਿਲਾਂ ਇੰਟਰਵਿਊ ਕੀਤੀ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਜਾਣੀ ਦੀ ਐ ਨਹੀਂ ਹੈਗਾ ਵੀ ਜੇ ਕੋਈ ਭਰਾ ਫੋਨ ਕਰਦਾ, ਕਿਸੇ ਨੇ ਕੋਈ ਮੱਜੂ ਕੇ ਲਾਈਨ ਦੇ ਘੋੜੇ ਤੋਂ ਮਿਲਾਉਣੀ ਆ ਘੋੜੀ, ਹਨਾ, ਜਾਲੀ ਸ਼ਾਨ ਲੈਣ ਦੇ ਤੋਂ, ਬਾਕੀ ਆ ਅਲੀ ਕਿਰਲ ਗੜੇ ਲੈਣ ਦਾ ਆਪਣਾ ਸਿਤਾਰ ਆ ਗਿਆ ਬਾਈ, ਹਨਾ।
ਬਿਲਕੁਲ। ਹਾਂਜੀ ਬਾਈ, ਹਾਂਜੀ। ਬਿਲਕੁਲ ਬਾਈ, ਬਿਲਕੁਲ।
ਤੇ ਜਾਣੀ ਦੀ ਇਹ ਚੀਜ਼ ਨੂੰ ਤੁਸੀਂ ਇਹ ਚੀਜ਼ ਨੂੰ ਪਹਿਲ ਦਿੱਤੀ ਆ ਵੀ ਚਲੋ ਜੇ ਕੋਈ ਭਰਾ, ਕਈ ਵਾਰ ਕੀ ਹੁੰਦਾ ਅਲੀਸ਼ਾਨ ਲਾਈਨ ਦੀ ਘੋੜੀ ਆ ਤਾਂ ਉਹ ਬਾਈ ਸਿਤਾਰ ਤੋਂ ਮਿਲਾ ਕੇ ਲੈ ਜੂ ਅਗਲਾ, ਤੇ ਜੇ ਕੋਈ ਹੋਰ ਲਾਈਨ ਦੀ ਆ ਤਾਂ ਅਗਲੇ ਨੂੰ ਚੁਆਇਸ ਮਿਲ ਜੂ ਇੱਥੇ ਇਸ ਤੋਂ।
ਸਤਾਰ ਤੋਂ ਮੇਟ। ਹਾਂਜੀ ਬਾਈ, ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹਦਾ ਨਾਮ ਬਾਈ ਕੀ ਰੱਖਿਆ ਤੁਸੀਂ?
ਇਹਦਾ ਨਾਮ mehrab ਆ ਜੀ, ਪਿੱਛੇ ਤੋਂ ਹੀ mehrab ਹੀ ਸੀ।
ਠੀਕ ਆ, mehrab ਇਹਦਾ ਮੰਨ ਲਓ ਪਿੱਛੇ ਤੋਂ ਹੀ ਨਾਂ ਆਇਆ ਕਿ ਲਾਡੀ ਵਰਗਿਆਂ ਨੇ, ਬਾਈ ਵਰਗਿਆਂ ਨੇ ਰੱਖਿਆ ਸੀ
ਹਾਂਜੀ। ਨਹੀਂ ਨਹੀਂ ਨਹੀਂ, ਪਿੱਛੇ ਤੋਂ ਹੀ ਸੀ ਬਾਈ, ਉੱਥੋਂ ਹੀ ਆਇਆ।
ਸਟਾਰਟਿੰਗ ਦੇ ਵਿੱਚ, ਤੁਸੀਂ ਫਿਰ ਚੇਂਜ ਨਹੀਂ ਕੀਤਾ?
ਹਾਂਜੀ। ਨਹੀਂ ਬਾਈ, ਫਿਰ ਉਹ DNA ਵਾਲਾ ਸੀ ਨਾ ਸਰਟੀਫਿਕੇਟ ਜਿਹੜਾ, ਉਹਦੇ ਤੇ mehrab ਹੀ ਸੀ, ਫਿਰ ਅਸੀਂ ਚੇਂਜ ਤਾਂ ਹੀ ਨਹੀਂ ਕੀਤਾ ਬਾਈ, ਕਾਹਨੂੰ ਮੈਂ ਕਿਹਾ।
ਚਲੋ ਵਧੀਆ, ਪਛਾਣ ਉਸ ਨਾਮ। ਹਾਂ, ਠੀਕ ਆ, ਠੀਕ ਠੀਕ ਆ, ਠੀਕ ਆ। ਚਲੋ ਬਾਈ ਇਹ ਹਰ ਇੱਕ ਵੈਸੇ ਤਾਂ ਚਲੋ ਤੁਸੀਂ DNA ਕਰਕੇ ਨਹੀਂ ਕੀਤਾ, ਚਲੋ ਸਰਟੀਫਿਕੇਟ ਬਣਿਆ ਸੀ, ਰਜਿਸਟਰ ਹੋਇਆ ਵਾ ਘੋੜਾ, ਹਨਾ, ਪਰ ਕਈ ਵਾਰ ਕਈ ਭਰਾ ਚਲੋ ਆਪਦੇ ਸ਼ੌਂਕੀਆ ਤੌਰ ਤੇ ਚੇਂਜ ਕਰ ਦਿੰਦੇ ਆ, ਪਰ ਵੈਸੇ ਜਿਹੜੀ ਪਛਾਣ ਬਣੀ ਹੁੰਦੀ ਹੈ ਘੋੜੇ ਦੀ ਨਾ ਉਹ ਰਹਿ ਜੇ ਤਾਂ ਥੋੜੀ ਜਿਹੀ ਚੰਗੀ ਗੱਲ ਰਹਿੰਦੀ ਹੈ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਠੀਕ ਹੈ। ਤੇ ਫਿਰ ਮੀਟਿੰਗ ਮੂਟਿੰਗ ਦਾ ਬਾਈ ਕੀ ਰੱਖਿਆ ਸਿਸਟਮ, ਜਿਵੇਂ ਜੰਪਾਂ ਜੰਪਾਂ ਦਾ ਕੀ ਹਿਸਾਬ ਆ ਟਾਈਮ ਦਾ?
ਕੋਈ ਚੱਕਰ ਨਹੀਂ ਬਾਈ, ਘੋੜੀ ਗੱਭਣ ਕਰਾਵਾਂਗੇ।
ਅੱਛਾ, ਕੋਈ ਗਿਣਤੀ ਮਿਣਤੀ ਨਹੀਂ ਹੈਗੀ ਘੋੜਾ ਛੱਡਣ ਦੀ?
ਤੇ ਕੋਈ ਗਿਣਤੀ ਨਹੀਂ ਗੀ ਵੀ ਆਪਦੇ ਜਾਂ ਤਾਂ ਬੰਦਾ ਆਪਦੇ ਡਾਕਟਰ ਤੋਂ ਚੈੱਕ ਹੋਵੇ, ਨਹੀਂ ਆਪਣੇ ਕੋਲੇ ਵੀ ਸੁਵਿਧਾ ਹੈਗੀ ਆ ਡਾਕਟਰ ਸਾਹਿਬ ਦੀ ਵੀਰੇ ਵਧੀਆ।
ਹੂੰ,
ਤੇ ਨਹੀਂ ਅਸੀਂ ਤਾਂ ਕਰਾਉਣੀ ਹੀ ਕਰਾਉਣੀ ਆ ਚੈੱਕ।
ਠੀਕ ਆ।
ਤੇ ਕੋਈ ਚੱਕਰ ਨਹੀਂ, ਆਪਾਂ ਗੱਭਣ ਕਰਾਵਾਂਗੇ ਘੋੜੀ।
ਹੂੰ
ਫੀਸ ਵਾਲਾ ਕੋਈ ਚੱਕਰ ਨਹੀਂ ਵੀ ਫੀਸ ਤਾਂ ਹਨਾ ਜਿਵੇਂ ਹੈਗੀ ਆ ਤਾਂ ਹੈਗੀ ਹੋਈ ਆ, ਵੀ ਅਗਲਾ ਕਹਿੰਦਾ ਵੀ ਖਣੀ ਦੋ ਵਾਰੀ ਜੰਪ ਦੇ ਕੇ ਘੋੜਾ ਛੱਡਣਗੇ, ਖਣੀ ਨਹੀਂ ਛੱਡਦੇ।
ਹੂੰ ਹੂੰ,
ਵੀ ਆਪਾਂ ਘੋੜੀ ਗੱਭਣ ਕਰਾਵਾਂਗੇ, ਘੋੜੀ ਦੇ ਵਿੱਚ ਨੁਕਸ ਨਾ ਹੋਵੇ ਬਾਈ।
ਠੀਕ ਆ, ਸਹੀ ਆ ਬਾਈ।
ਹਾਂਜੀ।
ਵੀ ਮੰਨ ਲਓ ਕੇਰਾ ਮੌਕੇ ਤੇ ਜਦੋਂ ਹੀਟ ਚ ਆਉਂਦੀ ਆ ਘੋੜੀ, ਉਦੋਂ ਚੈੱਕ ਤਾਂ ਆਪਾਂ ਨੂੰ ਕਰਾਉਣੀ ਹੀ ਪੈਣੀ ਆ ਵੀ ਅੰਦਰ ਦੀ ਸਾਫ਼ ਆ, ਸਹੀ ਆ, ਹਨਾ ਵੀ।
ਬਿਲਕੁਲ ਵੀ, ਬਿਲਕੁਲ ਬਾਈ। ਜਦੋਂ ਆਪਣੇ ਡਾਕਟਰ ਸਾਹਿਬ ਨੇ ਕਹਿਤਾ ਜੀ ਓਕੇ ਆ ਘੋੜੀ, ਆਪਾਂ ਤਾਂ ਹੀ ਉਹ ਘੋੜੀ ਛਡਾਵਾਂਗੇ, ਨਹੀਂ ਆਪਾਂ ਰਿਸਕ ਹੀ ਨਹੀਂ ਲੈਣਾ ਬਾਈ, ਉਹ ਤਾਂ ਸਿਸਟਮ ਹੀ ਨਹੀਂ ਕਰਨਾ।
ਠੀਕ ਆ, ਠੀਕ ਠੀਕ ਆ। ਹਾਂ ਹਾਂ,
ਆਪਾਂ ਨੂੰ ਲਾਲਚ ਕੋਈ ਨਹੀਂ ਬਾਈ। ਬਸ।
ਠੀਕ ਆ। ਤੇ ਬਾਕੀ ਸਿਤਾਰ ਦੀ ਅੱਜ ਕੱਲ ਕੀ ਫੀਸ ਚੱਲ ਰਹੀ ਆ ਬਾਈ? ਉਹਦਾ ਕੀ?
ਸਿਤਾਰ ਦੀ 41 ਆ ਬਾਈ।
41।
ਹਾਂਜੀ ਬਾਈ।
ਠੀਕ ਆ, ਇਹਦੀ 51 ਰੱਖੀ ਹੈ।
ਇਹਦੀ 51 ਜੀ।
ਠੀਕ ਆ ਬਾਈ। ਤੇ ਬਾਕੀ ਤੁਸੀਂ ਇੱਕ ਤਾਂ ਆਪਦਾ ਕੰਟੈਕਟ ਨੰਬਰ ਵੀ ਸਾਂਝਾ ਕਰ ਦਿਓ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਦੇ ਹੋ ਭਰਾ ਜਿਹੜੇ ਮੀਟਿੰਗ।
87528 ਜੀ 4002।
ਹੂੰ, ਠੀਕ ਆ ਬਾਈ।
ਹਾਂਜੀ ਬਾਈ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਪੈਂਕੇ ਜਿਵੇਂ ਐਤਕੀ ਵਾਲੇ ਸੀਜ਼ਨ ਦੇ ਸ਼ੋਅ ਤਾਂ ਲੰਘ ਹੀ ਗਏ ਤਕਰੀਬਨ ਸਾਰੇ, ਹਨਾ, ਹੁਣ ਤਾਂ ਅਗਲੇ ਸਾਲ ਤੇ ਗਈ ਗੱਲ, ਤੇ ਫਿਰ ਤਿਆਰੀ ਰੱਖੋਗੇ ਘੋੜੇ ਨੂੰ ਪਾਓਗੇ?
ਹਾਂਜੀ ਬਾਈ। ਬਾਬਾ ਸੁੱਖ ਰੱਖੇ ਬਾਈ, ਰੱਖਾਂਗੇ, ਤਿਆਰੀ ਫੁੱਲ ਹੀ ਆ।
ਹੂੰ
ਤਿਆਰੀ ਹੁਣ ਵੀ ਫੁੱਲ ਹੀ ਆ ਆਪਣੀ।
ਹੂੰ
ਆਉਂਦੇ ਸਾਲ ਨੂੰ ਮਹਾਰਾਜ ਸੁੱਖ ਰੱਖੇ ਵੀ ਦੋਨੇ ਘੋੜੇ, ਇੱਕ ਹੋਰ ਆ ਜਾਣਾ ਉਦੋਂ ਨੂੰ ਤਿੰਨੇ ਹੀ ਪਾਵਾਂਗੇ ਬਾਈ।
ਹੂੰ, ਠੀਕ ਆ। ਇੱਕ ਨਵਾਂ ਹੋਰ ਲੈਣਾ ਘੋੜਾ?
ਆਇਆ ਬਾਈ ਹੈ ਜੀ ਬਸ, ਬੱਚਾ ਹੈ ਹਜੇ।
ਅੱਛਾ। ਹੂੰ, ਠੀਕ ਆ।
ਤੇ
ਫਿਰ ਤਾਂ ਮੰਨ ਲਓ ਪੂਰਾ ਰੁਝਾਨ ਰਹਿੰਦਾ ਸ਼ੋਆਂ ਦਾ।
ਹਾਂਜੀ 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 ਬਾਈ, ਸ਼ੋਆਂ ਵਾਸਤੇ ਹੀ ਲਿਆ ਵੀਰੇ ਬੱਚਾ ਆਪਾਂ।
ਠੀਕ ਹੈ। ਤੇ ਇਹਦੇ ਮੰਨ ਲਓ ਇਦੋਂ ਪਹਿਲਾਂ ਕਿੰਨੀਆਂ ਕੁ ਘੋੜੀਆਂ ਮੇਟ ਹੋ ਗਈਆਂ ਇਹ ਤੋਂ, ਮਲਾਈਆਂ ਨੇ ਘੋੜੀਆਂ?
mehrab ਤੋਂ ਜੀ?
ਹਾਂ।
mehrab ਤੋਂ 14-15 ਘੋੜੀਆਂ ਮੇਟ ਹੋ ਗਈਆਂ ਬਾਈ।
ਠੀਕ ਹੈ।
ਦੋ ਘੋੜੀਆਂ ਤਾਂ ਆਪਣੀਆਂ ਹੀ ਮੇਟ ਹੋ ਗਈਆਂ।
ਠੀਕ ਹੈ।
ਬਸ 12-13 ਘੋੜੀਆਂ ਐ ਯਾਰਾਂ ਮਿੱਤਰਾਂ ਦੀਆਂ ਕੁਛ ਕੁ, ਕੁ
ਠੀਕ ਹੈ। ਤੇ ਆਪਣੇ ਕੋਲੇ ਆਏ ਨੂੰ ਇਹਨੂੰ ਕਿੰਨਾ ਟਾਈਮ ਹੋ ਗਿਆ?
ਆਏ ਨੂੰ ਬਾਈ ਹੋ ਗਏ ਹੋਣਗੇ 2-3 ਕੁ ਮਹੀਨੇ।
ਮਤਲਬ ਜਦੋਂ ਸ਼ੋਅ ਜੇ ਸਟਾਰਟ ਹੋਇਆ ਉਦੋਂ ਹੀ ਲਿਆ ਸੀ ਆਪਾਂ?
ਹਾਂਜੀ ਹਾਂਜੀ ਬਾਈ, ਹਾਂਜੀ।
ਮੈਨੂੰ ਲੱਗਦਾ ਜਨਵਰੀ, ਦਸੰਬਰ ਜਨਵਰੀ ਇਹ ਚ ਹੀ ਲਿਆ
ਆਪਾਂ। ਬਸ ਮੁਕਤਸਰ ਸਾਹਿਬ ਵਾਲਾ ਸ਼ੋਅ ਨਹੀਂ ਪਾਇਆ ਸੀ ਇਹ, ਉੱਥੇ ਡਿਸਪਲੇ ਕੀਤਾ ਜੀ।
ਹੂੰ।
ਤੇ
ਜਨਵਰੀ ਚ ਸ਼ੋਅ ਸੀਗਾ ਉਹ ਮੁਕਤਸਰ ਵਾਲਾ।
ਹਾਂਜੀ ਹਾਂਜੀ ਹਾਂਜੀ।
ਦਸੰਬਰ ਦੇ ਲਾਸਟ ਚ ਆਇਆ।
ਹਾਂਜੀ ਬਾਈ, ਹਾਂਜੀ।
ਠੀਕ ਆ ਬਾਈ, ਠੀਕ ਹੈ, ਠੀਕ ਹੈ। ਤੇ ਬਾਕੀ ਜਦੋਂ ਮਾਂ ਚੰਗੀ ਆ ਬਾਈ।
ਬਿਲਕੁਲ ਬਾਈ, ਮਾਂ ਚੰਗੀ ਆ, ਪਿਓ ਚੰਗਾ ਬਾਈ,
ਵੱਖਰੀ ਲਾਈਨ ਆ ਗਈ ਇਹਦੀ, ਰਤਨਾਕਰ ਲਾਈਨ ਵੀ ਬਹੁਤ ਜ਼ਿਆਦਾ ਚੰਗੀ ਆ।
ਬਿਲਕੁਲ ਬਾਈ।
ਵਧੀਆ ਸਟਰੋਂਗ।
ਬਾਕੀ ਪਿਓ ਨੂੰ ਦੁਨੀਆ ਜਾਣਦੀ ਆ ਬਾਈ।
ਬਿਲਕੁਲ ਬਾਈ, ਰਿਜ਼ਲਟ ਤਾਂ ਚੰਗੇ ਆਉਣੇ ਹੀ ਆ।
ਬਿਲਕੁਲ ਜੀ, ਬਿਲਕੁਲ।
ਕਦੋਂ ਕੁ ਤੱਕ ਘੋੜੀਆਂ ਸੂਣਗੀਆਂ ਉਹ, ਕਿੰਨੇ ਕੁ ਚਿਰ ਦੀਆਂ ਚੈੱਕ ਪਾਸ ਹੋ ਗਈਆਂ?
ਆਪਣੇ ਕੋਲੇ ਬਾਈ 40-45 ਕੁ ਦਿਨਾਂ ਦੀ ਘੋੜੀ ਚੈੱਕ ਪਾਸ ਹੋਈ ਹੈ ਜੀ। 40-42 ਕੁ ਦਿਨ ਦੀ ਚੈੱਕ ਪਾਸ ਹੋ ਗਈ ਘੋੜੀ, ਓਕੇ ਹੈ ਜੀ।
ਠੀਕ ਆ।
ਪਹਿਲੀ ਘੋੜੀ ਆਪਾਂ ਨੂੰ ਹੀ ਭਰਾਈ ਸੀ।
ਇੱਕ ਚੀਜ਼ ਪਿੰਕੇ ਆਪਾਂ ਹੋਰ ਦੇਖੀ ਹੈ, ਜਦੋਂ ਇਹਦੀ ਆਪਾਂ ਵੀਡੀਓ ਕਰਦੇ ਸੀ।
ਹਾਂਜੀ।
ਤੇ ਜਿਵੇਂ ਆਪਾਂ ਕੋਈ ਲਗਾਮ ਲਗੂਮ ਨਹੀਂ ਪਾਈ ਹਨਾ?
ਹਾਂਜੀ, ਠੰਡਾ ਬਹੁਤ ਆ ਬਾਈ।
ਉਵੇਂ ਸ਼ੂਟ ਸ਼ਾਟ ਕਰਿਆ ਇਹਨੂੰ, ਵਧੀਆ ਪਰਫਾਰਮ ਕੀਤਾ ਤੇ ਕੋਈ ਐ ਨਹੀਂ ਵੀ ਧੱਕਾ ਕਰੂ ਜਾਂ ਤੇਜ਼ੀ ਕਰੂ।
ਨਹੀਂ ਨਹੀਂ ਬਾਈ, ਬਹੁਤ ਠੰਡਾ ਹੈ।
ਜਿਵੇਂ ਵੀ ਖੜਾਉਂਦੇ ਸੀ ਜਿੱਥੇ
ਜਿਵੇਂ ਹੁਣ ਸਿਤਾਰ ਤਾਂ ਥੋੜਾ ਜਿਹਾ ਗਰਮ ਆ ਬਾਈ।
ਹਾਂ, ਸਿਤਾਰ ਦਾ ਹਜੇ ਥੋੜਾ ਜਿਹਾ ਬਲੱਡ ਹੈਗਾ।
ਤੇ ਇਹ ਬਹੁਤ ਠੰਡਾ ਬਾਈ, ਜਿਵੇਂ ਕਹਿ ਦਿੰਦੇ ਮੰਨਦਾ ਗੱਲਬਾਤ ਉਵੇਂ।
ਬਾਕੀ ਜਿਵੇਂ ਤੁਸੀਂ ਦੱਸਦੇ ਸੀਗੇ ਉਹਦਾ ਬਲੱਡ ਜਿਵੇਂ ਸਿਤਾਰ ਦਾ ਥੋੜਾ ਜਿਹਾ ਗਰਮ ਆ, ਇਹ ਮੀਟਿੰਗ ਵੇਲੇ ਵੀ ਤੁਸੀਂ ਦੱਸਿਆ ਵੀ ਕੋਈ ਜ਼ਿਆਦਾ ਉਹਨੇ
ਨਹੀਂ ਬਾਈ, ਖਿੱਚ ਧੂ ਨਹੀਂ ਕਰਦਾ, ਵਧੀਆ ਠੰਡਾ ਸਿਸਟਮ, ਵਧੀਆ ਘੈਂਟ ਆ।
ਠੀਕ ਆ ਬਾਈ। ਤੇ ਬਾਕੀ ਹੋਰ ਬਾਈ ਫਾਰਮ ਦੇ ਉੱਤੇ ਕਿੰਨੇ ਕੁ ਰੱਖਿਆ ਇਸ ਵਕਤ ਜਾਨਵਰ?
14-15 ਜਾਨਵਰ ਆ ਬਾਈ।
ਅੱਛਾ।
ਤਿੰਨ ਚਾਰ ਘੋੜੀਆਂ ਸੇਲ ਵਾਲੀਆਂ ਏ। ਤੇ ਦੂਜੇ ਬਸ ਆਪਣੀਆਂ ਬਰੀਡਿੰਗ ਤੇ ਹੀ ਲਾਉਣਾ ਜੀ ਘੋੜੀਆਂ।
ਠੀਕ ਹੈ।
ਹਾਂਜੀ।
ਤੇ ਜੇ ਕੋਈ ਭਰਾ ਬਾਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ, ਸਟੇਬਲ ਦਾ ਕੋਈ ਚੱਕਰ ਨਹੀਂ, ਰੱਖ ਸਕਦੇ ਹੋ 2-4 ਦਿਨ?
ਬਿਲਕੁਲ ਬਿਲਕੁਲ ਬਾਈ, ਕੋਈ ਚੱਕਰ ਨਹੀਂ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਡਾਕਟਰ ਸਾਹਿਬ ਤਾਂ ਮੇਰਾ ਖਿਆਲ ਆ ਤੁਹਾਡੇ ਕੋਲੇ ਡਾਕਟਰ ਨੂਰਾ ਜੀ ਆਉਂਦੇ ਆ?
ਹਾਂਜੀ ਹਾਂਜੀ, ਨੂਰਾ ਆਉਂਦਾ ਤੇ ਬਾਕੀ ਡਾਕਟਰ ਗੁਰਚਰਨ ਸਿੰਘ ਜੀ ਆਉਂਦੇ ਆ ਜੀ।
ਠੀਕ ਹੈ।
ਸੇਖੇ ਵਾਲੇ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ, ਠੀਕ ਹੈ ਵੀਰੇ। ਪਿੰਕੇ ਬਾਈ, ਫਿਰ ਜਿਵੇਂ ਫੀਸ ਇਹਦੀ mehrab ਦੀ 51,000 ਰੱਖੀ ਆ ਤੁਸੀਂ ਹਨਾ?
ਹਾਂਜੀ।
ਜਾਂ ਸਿਤਾਰ ਦੀ ਲਾ ਲਓ ਆਪਣੀ 41,000 ਰੱਖੀ ਵੀ ਆ।
ਹਾਂਜੀ ਬਾਈ।
ਉਹ ਫਿਰ ਫਿਕਸ ਹੀ ਆ ਕਿ ਮਾੜਾ ਮੋਟਾ ਹੋ ਜਾਂਦਾ? ਕਈ ਭਰਾ ਮੌਕੇ ਤੇ ਕਹਿ ਦਿੰਦੇ ਵੀ ਯਾਰ ਘੱਟ ਦੇਣੀ ਆ ਫੀਸ ਜਾਂ ਮਾਣ ਤਾਣ ਕਰ।
ਮੌਕੇ ਤੇ ਹੋ ਜਾਂਦਾ ਬਾਈ, ਜਿਵੇਂ ਕਈ ਵਾਰੀ ਫੋਨ ਲਾ ਕੇ ਅਗਲਾ ਕਹਿ ਦਿੰਦਾ ਵੀ ਕਿਵੇਂ ਕਰਨਾ, ਕਿਵੇਂ ਕਰਨਾ, ਉਹ ਗੱਲ ਦੀ ਸਵਾਦ ਜਿਹਾ ਨਹੀਂ ਆਉਂਦਾ। ਮੌਕੇ ਤੇ ਅਸੀਂ ਆਪ ਹੀ ਕਰ ਦਿੰਨੇ ਆ ਬਾਈ।
ਠੀਕ ਆ।
ਵੀ ਜਦੋਂ ਬੰਦੇ ਨੇ ਆ ਕੇ ਇੱਥੇ ਘੋੜੀ ਮਿਲਾ ਲਈ, ਕਈ ਵਾਰ ਬੰਦੇ ਫੋਨ ਤੇ ਹੀ ਸਵਾਦ ਲਈ ਜਾਂਦੇ ਆ।
ਬਿਲਕੁਲ, ਬਿਲਕੁਲ।
ਇਹ ਚੀਜ਼ ਹੋ ਜਾਂਦੀ ਆ, ਅਗਲਾ ਕਹਿੰਦਾ ਬਾਈ ਦੇਖੋ ਕਿੰਨੇ ਲਾਉਂਗੇ, ਕਿਵੇਂ ਕਰੋਗੇ, ਜਦੋਂ ਆਪਾਂ ਦੱਸ ਹੀ ਦਿੱਤਾ ਇੰਟਰਵਿਊ ਦੇ ਵਿੱਚ।
ਬਿਲਕੁਲ ਬਾਈ, ਬਿਲਕੁਲ।
ਚਲੋ ਮੌਕੇ ਤੇ ਜੋ ਬੰਦਾ ਚੱਲ ਕੇ ਹੀ ਆ ਗਿਆ।
ਬਾਈ, ਹਾਂ ਬਈ, ਮਾਣ ਤਾਣ ਫੁੱਲ ਕਰਾਂਗੇ, ਕੋਈ ਚੱਕਰ ਵਾਲੀ ਗੱਲ।
ਠੀਕ ਆ ਬਾਈ।
ਹਾਂਜੀ।
ਠੀਕ ਆ, ਤੇ ਬਹੁਤ ਬਹੁਤ ਧੰਨਵਾਦ ਪਿੰਕੇ ਬਾਈ ਤੁਹਾਡਾ, ਸਾਰੇ ਭਰਾਵਾਂ
ਤੁਹਾਡਾ ਬਾਈ ਬਹੁਤ ਬਹੁਤ ਧੰਨਵਾਦ ਜੀ ਬੇਅੰਤ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਤੇ ਦੋਸਤੋ, ਜਿਵੇਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਬਾ ਫਾਰਮ ਪਿੰਡ ਖਾਈ ਦਾ ਮਾਰਵਾੜੀ ਘੋੜਾ ਦਿਖਾਇਆਗਾ ਮਹਿਰਾਬ, ਬਹੁਤ ਚੰਗੀ ਬਲੱਡ ਲਾਈਨ ਆ ਮਿੱਤਰੋ। ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਬਹੁਤ ਸੋਹਣੇ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਣਗੇ। ਬਾਈ ਹੋਰੇ ਦੱਸਦੇ ਆ ਵੀ ਤਕਰੀਬਨ ਇਹ ਤੋਂ 16-17 ਘੋੜੀਆਂ ਮੇਟ ਕਰਾਤੀਆਂ ਤੇ ਜਿਹੜੀਆਂ ਸਟਾਰਟਿੰਗ ਦੇ ਵਿੱਚ ਘੋੜੀਆਂ ਇਹ ਤੋਂ ਗੱਭਣ ਚੈੱਕ ਪਾਸ ਹੋਈਆਂ ਨੇ, ਉਹ ਤਕਰੀਬਨ ਐਸਟੀਮੇਟ 40-45 ਦਿਨ ਦੀਆਂ ਗੱਭਣ ਚੈੱਕ ਪਾਸ ਹੋ ਗਈਆਂ। ਉਸ ਹਿਸਾਬ ਨਾਲ ਅਗਲੇ ਸਾਲ ਦੇ ਵਿੱਚ ਤੁਹਾਨੂੰ ਬਹੁਤ ਚੰਗੇ ਰਿਜ਼ਲਟ ਇਹਦੇ ਦੇਖਣ ਨੂੰ ਮਿਲਣਗੇ। ਤੇ ਸ਼ੋਅ ਵਿਨਰ ਘੋੜਾ, ਪੰਜ ਸ਼ੋਅ ਲਾਏ ਆ ਬਾਈ ਹੋਰਾਂ ਨੇ ਇਹਦੇ ਨਾਲ, ਤੇ ਦੋ ਪਹਿਲਾਂ ਲੱਗੇ ਸੀ, ਤਿੰਨ ਇਹਨਾਂ ਨੇ ਲਾਤੇ ਹੁਣ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਬਹੁਤ ਚੰਗਾ ਪ੍ਰੋਡਿਊਸ ਕਰਨਾ, ਕਿਉਂਕਿ ਇਹਦੀਆਂ ਦੋ ਵੱਖਰੀਆਂ ਲਾਈਨਾਂ ਹੋ ਗਈਆਂ। ਪਿਓ ਵਾਲੇ ਪਾਸਿਓਂ ਇਹ ਅਲੀਸ਼ਾਨ ਲਾਈਨ ਦੇ ਵਿੱਚੋਂ ਆ ਗਿਆ ਤੇ ਮਾਂ ਇਹਦੀ ਰਤਨਾਕਰ ਦੀ ਡਾਇਰੈਕਟ ਆ। ਸੋ ਸੁਭਾਵਿਕ ਹੀ ਆ ਵੀ ਰਿਜ਼ਲਟ ਤਾਂ ਬਹੁਤ ਚੰਗੇ ਆਉਣਗੇ। ਬਾਈ ਪਿੰਕੇ ਨੇ ਆਪਦਾ ਕੰਟੈਕਟ ਨੰਬਰ ਵੀ ਦੇਤਾ, ਜਦੋਂ ਮਰਜ਼ੀ ਬਾਈ ਨੂੰ ਫੋਨ ਲਾ ਲਿਓ, ਤੁਸੀਂ ਦੋਨਾਂ ਘੋੜਿਆਂ ਦੀ ਸਟੱਡ ਸਰਵਿਸ ਲੈ ਸਕਦੇ ਹੋ। ਸਿਤਾਰ ਬਾਰੇ ਤਾਂ ਤੁਸੀਂ ਪਹਿਲਾਂ ਜਾਣਦੇ ਹੋ, ਉਹਦੀ 41,000 ਰੁਪਿਆ ਫੀਸ ਰੱਖੀ ਆ ਤੇ ਇਹਦੀ ਮਹਿਰਾਬ ਦੀ 51,000 ਰੱਖੀ ਆ। ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਟੇਬਲ ਦਾ ਫੁੱਲ ਬੰਦੋਬਸਤ ਆ, ਜਿਵੇਂ ਮਰਜ਼ੀ ਤੁਸੀਂ ਘੋੜੀ 2-4 ਦਿਨ ਇੱਥੇ ਰੱਖ ਸਕਦੇ ਹੋ ਤੇ ਡਾਕਟਰ ਚੈੱਕਅਪ ਦੀ ਸਾਰੀ ਸਹੂਲਤ ਇੱਥੇ ਹੈਗੀ ਆ ਤੇ ਫੋਨ ਲਾ ਕੇ ਜਦੋਂ ਮਰਜ਼ੀ ਘੋੜੀ ਮੇਟ ਕਰਾ ਸਕਦੇ ਹੋ। ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਫਾਰਮ ਤੇ ਨਵੇਂ ਘੋੜੇ ਦੇ ਨਾਲ। ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।